ਸਾਰੀ ਜਿਹੜਾ ਗੁਰਦਾਸਪੁਰ ਦਾ ਟ੍ਰੇਨ ਵਾਲਾ ਆ ਸਾਡੇ ਵਿਜੀਨ ਸਮਾਤਰ ਕਿਸਾਨ ਨੇ ਇਹਨਾਂ ਨੇ ਤੋੜੀ ਰੀਸ 100 ਕਾ ਟਰਾਲੀ ਦੀ ਟੈਲੀ ਘਾਡੇ ਦੇ ਕੋਲ ਦੋ ਕਿੱਲੇ ਪਹਿਲੀ ਸਾਰੀ ਤੇ ਬਾਕੀ ਨਾਰ ਮੁੱਲ ਲਿਆ ਰੀਪਰ ਹੀ ਇਹਦੇ ਕੋਲ ਵਿਚਾਰੇ ਕੋਲ ਅੱਛਾ ਜੀ ਤੇ ਇਧਰੋਂ ਬੰਗਵਣੀਆਂ ਲੋ ਆਈ ਅੱਗ ਅੱਛਾ ਜੀ ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਤੋੜੀ ਜਿਹੜੀ ਆ ਉਹ ਸਰਗੇ ਸਵਾਹ ਗਈ ਹੈ ਨਾ ਚਾਹੁੰਦੇ ਬ੍ਰਿਗੇਡ ਵੀ ਆਈ ਆ ਹਾਂਜੀ ਮੌਕੇ ਤੇ ਹੀ ਹਾਂਜੀ ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਹਤਰ ਕਸਾਣਿਆਂ ਤੇ ਇਹਦੀ ਵੱਲ ਸੋ ਵੱਧ ਜਿਹੜੀ ਆ ਮਜਦ ਕਰੀ ਜਾਂਦੀ। ਨਹੀਂ ਐਵੇਂ ਹੀ ਹੋਈ ਆ ਜੀ ਗੱਲ ਬੰਗਵਾਲੀਆਂ ਨੂੰ ਆ ਗਈ ਆ। ਹਾਂਜੀ ਤੇ ਅਸੀਂ ਪਿੰਡੋਂ ਆਉਣ ਲੈ ਆ ਤੇ ਆਉਂਦਿਆਂ ਨੂੰ ਸੱਟ ਨੂੰ ਅੱਗ ਲੱਗੀ ਆ ਤੇ 100 110 ਹੁਣ 120 ਗਾਲੀਆਂ ਹੁਣ ਇੱਥੇ ਕੀ ਆ ਤੇ ਨਾੜ ਮੁੱਲ ਲਿਆ ਜੀ। ਨਾੜ ਮੁੱਲ ਲਿਆ ਆ। ਸਾਰੀ ਲੂਸ ਕੀ ਆ ਜੀ। ਸਾਰੀ ਲੂਸ ਕੀ ਆ। ਕੀ ਗਰੀਬ ਦੀ ਕੋਈ ਸਹਾਇਤਾ ਕਰੀ ਜਾਏ? ਇਹ ਹੁਣ ਬਾਹਰ ਥੋੜੀ ਹੁਣ ਕਿਤੇ ਨਹੀਂ ਰਿਸ਼ਤੇਦਾਰ ਕੋਈ ਮੰਗੇਣੀ ਪੈਣੀ ਹੈ ਚਾਹੇ ਕਿਤੇ ਮੋਢ ਲੈਣੀ ਕੋਈ ਭਾਵੀਆਂ ਪੰਨੀਆਂ ਮਿੰਡਾ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਆ ਪ੍ਰਦੀਪ ਕੁਮਾਰ ਤੇ ਮੌਕੇ ਤੇ ਆਪਾਂ ਪਹੁੰਚ ਗਏ ਆ ਜੱਡੀਆਂ ਆਪਾਂ ਲਾ ਰਹੇ ਆ ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ ਅੱਗ ਬਹੁਤ ਜ਼ਿਆਦਾ ਵਾ ਸਾਰੇ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ ਜੀ ਵਾਦੀ ਹੈ ਜੀ ਉਹ ਬੋਲ ਨਿਕਾਣ ਰੋਤੇ ਆਪਾਂ 20-25 ਮਿੰਟਾਂ 'ਚ ਭਾਜੀ ਪਹੁੰਚ ਗਏ ਜਿੰਨੀ ਜਲਦੀ ਆ ਸਕਦੇ ਸੀ ਆ ਗਏ ਅੱਜ ਵੀ ਮੇਰਾ ਨਾਮ ਅਦੀਪ ਸਿੰਘ ਪਿੰਡ ਸਾਰੀ ਜੇ ਦਾ ਗੁਰਦਾਸਪੁਰ ਦਾ ਟ੍ਰੇਨ ਵਾਲਾ ਆ ਸਾਡੇ ਵੀਰ ਜੀ ਸਮਾਤਰ ਕਿਸਾਨ ਨੇ ਇਹਨਾਂ ਨੇ ਤੋੜੀ ਰੀਸ 100 ਕਾ ਟਰਾਲੀ ਦੀ ਟੈਲੀ ਘਾਡੇ ਦੇ ਕੋਲ ਦੋ ਕਿੱਲੇ ਪਹਿਲੀ ਸਾਰੀ ਤੇ ਬਾਕੀ ਨਾਰ ਮੁੱਲ ਲਿਆ ਰੀਪਰ ਹੀ ਇਹਦੇ ਕੋਲ ਬਚਾਰੇ ਕੋਲ ਅੱਛਾ ਜੀ ਤੇ ਇਧਰੋਂ ਬੰਗਵਣੀਆਂ ਲੋ ਆਈ ਅੱਗ ਅੱਛਾ ਜੀ ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਤੋੜੀ ਜਿਹੜੀ ਆ ਉਹ ਸਰਗੇ ਸਵਾਹ ਗਈ ਹੈ ਨਾ ਚਾਹੁੰਦੇ ਗ੍ਰੇਡ ਵੀ ਆਈ ਆ ਹਾਂਜੀ ਮੌਕੇ ਤੇ ਹੀ ਹਾਂਜੀ ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਹਤਰ ਕਿਸਾਨਿਆਂ ਇਹਦੀ ਵੱਲੋਂ ਵੱਧ ਜਿਹੜੀ ਆ ਮਜਦ ਕਰੀ ਜਾਂਦੀ ਹੈ। ਨਹੀਂ ਐਵੇਂ ਹੀ ਹੋਈ ਹੈ ਜੀ ਗੱਲ ਬੰਗਵਾਲੀਆਂ ਨੂੰ ਆ ਗਈ ਆ। ਹਾਂਜੀ ਤੇ ਅਸੀਂ ਪਿੰਡੋਂ ਆਉਣ ਲੈ ਆ ਤੇ ਆਉਂਦਿਆਂ ਨੂੰ ਸਾੜਨ ਵਗ ਲੱਗੀ ਆ ਤੇ 100 110 ਹੁਣ 120 ਗਾਲੀਆਂ ਹੁਣ ਇੱਥੇ ਕੀ ਆ ਤੇ ਨਾੜ ਮੁੱਲ ਲਿਆ ਜੀ। ਨਾੜ ਮੁੱਲ ਲਿਆ ਜੀ। ਸਾਰੀ ਲੂਸ ਕੀ ਹੈ ਜੀ। ਸਾਰੀ ਲੂਸ ਕੀ। ਕੀ ਗਰੀਬ ਦੀ ਕੋਈ ਸਹਾਇਤਾ ਕਰੀ ਜਾਏ। ਜੋ ਇਹ ਹੁਣ ਥੋੜੀ ਹੁਣ ਕਿਧਰ ਚਾਹੀ ਰਿਸ਼ਤੇਦਾਰ ਕੋਈ ਮੰਗੇ ਨਹੀਂ ਪੈਣੀ ਇਹ ਚਾਹ ਕੇ ਤੇ ਮੋਲ ਲੈਣੀ। ਭਾਵੀਆਂ 25 ਮਿੰਟਾਂ 'ਚ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਆ ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਆ ਪ੍ਰਦੀਪ ਕੁਮਾਰ ਤੇ ਮੌਕੇ ਤੇ ਆਪਾਂ ਪਹੁੰਚ ਗਏ ਆ ਜੱਡੀਆਂ ਆਪਾਂ ਲਾ ਰਹੇ ਆ ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ ਅੱਗ ਬਹੁਤ ਜ਼ਿਆਦਾ ਵਾ ਸਾਰੇ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ ਜੀ ਵਾਦੀ ਆ ਜੀ ਸੋ ਬਹੁਤ ਨੁਕਸਾਨ ਹੋ ਰਿਹਾ ਆਪਾਂ 20-25 ਮਿੰਟਾਂ 'ਚ ਭੱਜੀ ਪਹੁੰਚ ਗਏ ਜਿੰਨੀ ਜਲਦੀ ਆ ਸਕਦੇ ਸੀ ਆ ਗਏ